ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਹੋ ਗਿਆ ਦਿਨ ਐਤਵਾਰ ਤੇ ਤਰੀਕ ਹੋ ਗਈ ਅੱਜ 23 ਫਰਵਰੀ ਤੇ ਆਪਾਂ ਟਾਈਮ ਹੋ ਗਿਆ 11:30 ਤੇ ਅੱਜ ਆਪਾਂ ਨਿਕਲੇ ਆ ਰਾਈਡ ਤੇ, ਤੇ ਬਸ ਆ ਕੇ ਖੜ੍ਹੇ ਹੀ ਯਾਰ। Cng ਦੇਖਿਆ, Cng ਖਤਮ ਹੈ। ਆਪਾਂ ਹੁਣ Cng ਪਾਉਣ ਚੱਲੇ ਆ, ਫੇਰ ਕੰਮ ਕਰਦੇ ਆ ਸਟਾਰਟ। ਜਿਹੜੇ ਪੰਪ ਦੇ ਉੱਪਰ ਆਏ ਸੀਗੇ 3-4 ਕਿਲੋਮੀਟਰ ਦੂਰ ਚੱਲ ਕੇ, ਉੱਥੇ ਤਾਂ ਯਾਰ Cng ਖਤਮ ਹੋਈ ਵੀ ਹੈ। ਇੱਕ ਤਾਂ ਮੈਂ ਇੱਧਰ ਕੁਰਾਲੀ ਸਾਈਡ ਆਇਆ ਚੱਲ ਕੇ ਵੀ ਚੱਲ Cng ਪਵਾ ਕੇ ਲਿਆਉਣਾ, ਕਿਉਂਕਿ Cng ਖਤਮ ਹੈ, ਹਾਲੇ ਨਿਸ਼ਾਨ ਆਇਆ ਨਹੀਂ। ਪਰ ਚੱਕਰ ਕਿਆ ਪੈ ਗਿਆ ਕਿ Cng ਦਾ ਕਹਿੰਦਾ ਖਤਮ ਹੈ ਭਾਈ, ਇਹ ਤਾਂ ਪੰਗਾ ਪੈ ਗਿਆ। ਚੱਲ ਕੋਈ ਨਹੀਂ, ਗਾਂਹ ਜਾ ਕੇ ਦੇਖਦੇ ਹਾਂ, ਹਾਲੇ ਰਾਈਡ ਤਾਂ ਕੋਈ ਪਈ ਨਹੀਂ ਹੈਗੀ। ਗੱਡੀ 'ਚ ਹੋ ਗਈ ਖਤਮ ਤੇ ਇੱਕ ਰਾਈਡ ਪੈ ਗਈ ਆਪਾਂ ਨੂੰ ਉੱਥੇ ਤੇ ਹੀ ਇਨਡਰਾਈਵ ਤੇ। ਤੇ ਆ ਪਹਿਲੀ ਰਾਈਡ ਆਪਣੀ ਹੁਣ, ਤੇ ਹੁਣ ਆਪਾਂ ਚੱਕ ਕੇ ਇਹਨੂੰ ਚੱਲਦੇ ਆਂ। Cng ਦੇ ਚੱਕਰ 'ਚ ਘੁੰਮਦੇ ਘੁਮਾਉਂਦੇ ਆਪਾਂ 6 ਫੇਸ ਪਹੁੰਚ ਗਏ ਆ। ਇਹ ਜਿਹੜਾ ਸਰਕਾਰੀ ਹਸਪਤਾਲ ਦੇ ਕੋਲ ਦੇ ਪੰਪ ਹੈ ਨਾ, ਉੱਥੇ ਪਤਾ ਕਰਦੇ Cng। ਚਨਾਲੋ ਤੇ ਪਤਾ ਕਰਦੇ ਕਰਦੇ ਦਾਊਂ ਵੀ ਪਤਾ ਕਰਿਆ, ਏਅਰਪੋਰਟ ਰੋਡ ਤੇ ਪਤਾ ਕਰਿਆ, ਅੱਜ Cng ਨਹੀਂ ਮਿਲ ਰਹੀ ਹੈਗੀ। ਇੱਕ ਰਾਈਡ ਲਾਈ ਹੈ, ਪੈਟਰੋਲ ਤੇ ਕੋਈ ਫਾਇਦਾ ਨਹੀਂ ਹੈਗਾ ਇੰਨੀਆਂ ਰਾਈਡਾਂ ਲਾਉਣ ਦਾ ਫਿਰ। ਤੇ ਹੁਣ ਦੇਖਦੇ ਜੇ ਇੱਥੇ Cng ਮਿਲਦੀ ਹੈ ਤਾਂ ਬਹੁਤ ਵਧੀਆ ਗੱਲ ਹੈ, ਤਾਂ ਹੀ ਕੰਮ ਹੋਊਗਾ, ਨਹੀਂ ਪੈਟਰੋਲ ਤੇ ਤਾਂ ਕੋਈ ਫਾਇਦਾ ਨਹੀਂ ਹੈਗਾ ਯਾਰ। ਯਾਰ ਉਰੇ Cng ਮਿਲੀ ਮਾੜੀ ਜਿਹੀ, ਉਰੇ ਤਾਂ ਗੱਡੀਆਂ ਖੜੀਆਂ ਲਾਈਨ 'ਚ, ਉਰੇ ਪੈ ਜੂਗੀ Cng। ਉਧਰ ਤਿੰਨੇ ਪੰਪਾਂ ਤੇ Cng ਅਜੇ ਹੈ ਨਹੀਂ ਤੀ। ਗੱਡੀਆਂ ਲਾਈਨ 'ਚ ਲੱਗੀਆਂ ਖੜੀਆਂ, ਇੱਥੇ ਪਵਾਉਂਦੇ ਅੱਜ Cng। ਉਰੇ ਵੈਸੇ ਅਕਸਰ ਮੈਂ ਉਰੀ ਪਵਾਉਣਾ ਹੁੰਦਾ, ਉਹ ਨੇੜੇ ਸੀਗੇ, ਮੈਂ ਕਿਹਾ ਚੱਲ ਅੱਜ ਉੱਧਰੋਂ ਪਵਾ ਲੈਂਦੇ ਆ। ਇੱਥੇ ਪਵਾਈਏ ਬਾਹਰੋਂ ਅੱਜ Cng, ਫੁੱਲ ਕਰਾ ਲੈਣੀ ਇਹ 'ਚ। ਉਹ ਵੀ Cng ਲਈ ਆਪਾਂ ਪਵਾ ਤੇ ਹੁਣ ਕਰ ਲਈ ਆਪਾਂ ਨੇ ਇਨਡਰਾਈਵ ਔਨ। ਉਹ ਦਿਖ ਜਾ, ਲੈ ਵੀ ਹੁਣ ਕਰਦੇ ਕੰਮ ਸਟਾਰਟ, ਹੁਣ ਕੰਮ ਕਰਨ ਦਾ ਮਜ਼ਾ ਆਊਗਾ। ਪਹਿਲਾਂ ਤਾਂ ਪੈਟਰੋਲ ਤੇ ਤੁਹਾਨੂੰ ਪਤਾ ਹੀ ਹੈ, ਬਸ ਗੱਡੀ ਚਲਾਉਣ ਦੀ ਮਜ਼ਾ ਆਉਂਦਾ ਵੀ ਪੈਸਾ ਨਹੀਂ ਬਣਦਾ ਉਹਦੇ ਨਾਲ। ਆਪਣੇ ਕੋਲੇ ਇਹ ਹੈਗੀ ਹੈ ਕਮਲਾ ਮਾਰਕੀਟ ਤੋਂ ਦਾਊਂ ਸਾਹਿਬ ਤੱਕ ਦੀ, ਇਹ ਹੈ 130 ਰੁਪਏ ਫੇਰ ਦੱਸੀ ਜਾਂਦਾ ਇਹ। ਮੈਨੂੰ ਐ ਵੀ ਚੱਲ ਚੱਲ ਗਈ ਆ ਵੀ। ਆ ਲੈ 140 'ਚ ਆ ਗਿਆ ਹੁਣ ਇਹ ਸੇਮ ਬੰਦਾ। ਕਿਲੋਮੀਟਰ ਦੂਰ ਹੈ, ਇਹ ਕਿੱਥੇ ਛੱਡਣਾ ਆਪਾਂ? VR Punjab. ਚੱਲ ਵੀ ਚੱਲੀ ਵਾਲੀ।
ਡਿਕਲਾਈਨ ਮਾਰਤੀ ਓਏ। ਪੈ ਗਈ ਆਪਾਂ ਨੂੰ, ਉਰੇ ਖੜੇ ਖੜੇ ਆ, 700 ਮੀਟਰ ਦੂਰ ਬੰਦਾ ਖੜਾ ਇਹ ਤੇ 6 ਕਿਲੋਮੀਟਰ ਦੂਰ ਇਹਨੂੰ ਛੱਡਣਾ ਆ। ਚੱਕੀ ਸੀ ਨਾ ਉਹ ਰਾਈਡ ਆਪਾਂ ਇੱਥੇ ਆ ਕੇ ਕੰਪਲੀਟ ਕਰੀ ਹੈ। ਇਹ ਪੈ ਜਾਂਦਾ, ਪਤਾ ਨਹੀਂ ਕਿਹੜਾ ਏਰੀਆ ਪੈ ਜਾਂਦਾ ਯਾਰ, ਦੇਖਾ ਇਹ ਗੰਦਾ ਜਿਹਾ ਏਰੀਆ ਇੱਕ ਇਹ। ਇੱਥੋਂ ਆ ਕੇ ਰਾਈਡ ਕੰਪਲੀਟ ਕਰੀ ਹੈ। ਇਹ ਪੈਂਦਾ ਡੱਡੂ ਮਾਜਰਾ। ਹਾਂਜੀ, ਇੱਥੇ ਪੈ ਰਿਹਾ ਇਹ ਮਨਸਾ ਦੇਵੀ ਟੈਂਪਲ 340। ਰਾਈਡ ਇੱਕ ਹੋਰ ਪੈਣ ਲੱਗ ਗਈ ਹੈ। ਇਹ ਆਪਾਂ ਜਾਣਾ ਨਹੀਂ, ਦੂਰ ਬਹੁਤ ਹੀ ਹੈ, ਪੰਚਕੂਲਾ ਇਹ। ਉਹ ਆਇਆ ਫੋਕਸ 'ਚ। ਹਾਂ, ਆਹ ਰਾਈਡ ਸੀਗੀ ਉਹ। ਊਬਰ ਐਪ ਔਨ ਕਰੀ ਹੈ। ਊਬਰ 'ਚ ਨਾ ਅੱਜ ਰੋਜ਼ ਗਾਰਡਨ ਦੀਆਂ ਰਾਈਡਾਂ ਜ਼ਿਆਦਾ ਪੈ ਰਹੀਆਂ, ਪਰ ਪੈ ਦੂਰ ਦੂਰ ਤੇ ਰਹੀਆਂ, ਨੇੜੇ ਦੀ ਕੋਈ ਰਾਈਡ ਨਹੀਂ ਆ। ਮਨਸਾ ਦੇਵੀ ਟੈਂਪਲ ਵਾਲੀ ਇਹ ਆਪਾਂ ਨੂੰ ਰਾਈਡ ਉੱਤੇ ਹੀ ਪਈ ਸੀ ਇਨਡਰਾਈਵ ਤੇ। ਤੇ ਜਿਹੜਾ ਆਹ ਲਾਲ ਪੀਲਾ ਜਿਹਾ ਆਇਆ ਹੋਇਆ 3 ਕਿਲੋਮੀਟਰ ਦੂਰ। ਨਹੀਂ ਯਾਰ, ਵਿਕਾਸ ਨਗਰ। ਇਹ ਰਾਈਡਾਂ ਘੈਂਟ ਨਹੀਂ ਹੈਗੀਆਂ ਯਾਰ, ਵਧੀਆ ਰਾਈਡਾਂ ਚਾਹੀਦੀਆਂ ਨੇੜੇ ਵਾਲੀਆਂ, ਤਾਂ ਆਪਾਂ ਜਾਵਾਂਗੇ। ਆਹ ਦੇਖੋ ਸਰਚ ਲੱਗਿਆ ਵਾ ਇੱਧਰ, ਜਿਹੜਾ ਇਹ ਲਾਲ ਲਾਲ ਜਿਹਾ ਹੁੰਦਾ ਨਾ, ਇਹ ਸਰਚ ਹੈ। ਇੰਡਸਟਰੀ ਏਰੀਆ 10, 129, ਨਹੀਂ ਯਾਰ, 13 ਕਿਲੋਮੀਟਰ। ਘੁੰਮਦੇ ਘੁਮਾਉਂਦੇ ਆਪਾਂ ਜੀਰਕਪੁਰ ਪਹੁੰਚ ਗਏ ਹਾਂ। ਜੀਰਕਪੁਰ ਤੋਂ ਆਪਾਂ ਨੂੰ ਰਾਈਡ ਪੈ ਗਈ ਫੇਰ ਦੁਬਾਰੇ ਚੰਡੀਗੜ੍ਹ ਦੀ। ਇਹ ਪਈ ਆਪਣੀ ਨਵੇਂ ਗਰਾਉਂ ਕੋਲ ਦੀ। ਤੇ ਇੱਥੇ ਖੜੇ ਇਸ ਟਾਈਮ ਆਪਾਂ, ਕਿਹੜਾ ਅਪਾਰਟਮੈਂਟ ਹੈ ਇਹ? ਸ਼ਗੁਨ ਅਪਾਰਟਮੈਂਟ। ਇੱਥੇ ਖੜੇ ਆ। ਪਹਿਲਾਂ ਆਪਾਂ ਡੱਡੂ ਮਾਜਰੇ ਤੋਂ ਰਾਈਡ ਲੈ ਕੇ ਆਏ ਤੇ ਉਰੇ ਦੀ 330 ਰੁਪਏ ਦੀ, ਹੁਣ 345 ਦੀ ਰਾਈਡ ਮਿਲੀ ਹੈ ਸੇਮ। ਇਹ ਮਿਲੀ ਆਪਾਂ ਨੂੰ, ਕਿਆ ਕਹਿੰਦੇ ਹੁੰਦੇ ਆ, ਨਵੇਂ ਗਰਾਉਂ ਕੋਲ ਦੀ। ਅੱਜ ਚੰਡੀਗੜ੍ਹ 'ਚ ਰੋਜ਼ ਫੈਸਟੀਵਲ ਹੈ ਤੇ ਇੱਧਰ ਦੀਆਂ ਰਾਈਡਾਂ ਬਹੁਤ ਜ਼ਿਆਦਾ ਪੈ ਰਹੀਆਂ। ਤੇ ਤੁਹਾਨੂੰ ਇੱਕ ਚੀਜ਼ ਦਿਖਾਣਾ, ਕੋ ਸਾਹਮਣੇ ਕੈਂਟਰ ਗੱਡੀ ਭਰ ਕੇ ਆਈ ਆ, ਜਿਹੜੀ ਮਹਿੰਦਰਾ ਦੀ ਹੈ। ਇਹ ਵੀ ਰੋਜ਼ ਫੈਸਟੀਵਲ ਤੇ ਆਈ ਹੈ, ਇਹ ਵੀ ਭਰ ਕੇ ਆਈ ਹੈ। ਇਹ ਵੀ ਸਹੀ ਹੈ। ਬੜੀ ਭੀੜ ਅੱਜ, ਚੌਕ ਬੰਦ ਕਰੇ ਆ ਦੋ ਤਿੰਨ ਚੌਕ ਤਾਂ, ਤਾਂ ਜੋ ਟ੍ਰੈਫਿਕ ਨਾ ਹੋਵੇ। ਤੇ ਹੁਣ ਆਪਾਂ ਆਪਣੀ ਰਾਈਡ ਹੋ ਗਈ ਕੰਪਲੀਟ ਇਹ।
ਉਹ ਹੋ ਜਾ ਫੋਕਸ 'ਚ। ਲੋ ਵੀ, ਟਾਈਮ ਹੋ ਗਿਆ 9 ਵੱਜ ਕੇ 15 ਮਿੰਟ। ਆਪਾਂ ਅੱਜ 1 ਵਜੇ ਕੰਮ ਸਟਾਰਟ ਕਰਿਆ ਤਾ। ਪਹਿਲੀ ਰਾਈਡ ਆਪਣੀ ਪਈ ਸੀਗੀ ਇਨਡਰਾਈਵ ਤੇ। ਮੈਨੂੰ ਲੱਗਦਾ ਜੇ ਦੇਖਿਆ ਜਾਵੇ 1 ਕੁ ਵਜੇ ਆਪਾਂ ਕੰਮ ਸਟਾਰਟ ਕਰਿਆ ਤਾ ਨਾ। ਆ ਖੁੱਲ੍ਹ ਗਈਆਂ ਰਾਈਡਾਂ ਅੱਜ। ਇਹ ਅੱਜ ਦੀਆਂ ਰਾਈਡਾਂ 23 ਫਰਵਰੀ ਨਾ, 22 ਫਰਵਰੀ ਤੱਕ ਦਾ ਇਹ ਹੈ। 12:37 ਤੇ, ਯਾਨੀ ਕਿ 12:30 ਵਜੇ ਕੰਮ ਸਟਾਰਟ ਕਰਿਆ ਆਪਾਂ, 9:15 ਹੋ ਗਏ ਆ। ਤੇ ਅੱਜ ਦਾ ਆਪਣਾ ਵਧੀਆ ਕੰਮ ਹੋਇਆ। ਤੇ ਜਿਵੇਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ, ਆਹ ਹੈਗਾ ਆਪਣਾ ਅੱਜ ਦਾ ਇਨਡਰਾਈਵ ਦਾ ਕੰਮ, ਜਿਹੜਾ ਕਿ ਆਪਾਂ ਨੂੰ ਪੈ ਗਿਆ 19 ਰੁਪਏ ਪਰ ਕਿਲੋਮੀਟਰ। ਤੇ 77 ਕਿਲੋਮੀਟਰ ਆਪਣੀ ਗੱਡੀ ਅੱਜ ਚੱਲੀ ਤੇ ਸੱਤ ਰਾਈਡਾਂ ਲਾਈਆਂ। ਤੇ ਉਸ ਤੋਂ ਬਾਅਦ ਆਪਣਾ ਆ ਜਾਂਦਾ ਊਬਰ। ਊਬਰ ਦਾ ਕੰਮ, ਊਬਰ ਨੇ ਵੀ ਵਧੀਆ ਕਰਿਆ, ਪਰ ਅੱਜ ਊਬਰ ਨੇ ਇੱਕ ਰਾਈਡ ਖਰਾਬ ਕਰਤੀ। ਜਿਵੇਂ ਕਿ ਇਹ 'ਚ ਵੀ ਕੰਮ ਹੋਇਆ 780 ਰੁਪਈਏ ਦਾ। ਇਹ 'ਚ ਡਬਲ ਰਾਈਡ ਪਈ ਦੀ ਅੱਜ ਇੱਕ, ਪਹਿਲਾਂ ਛੱਡ ਕੇ ਆਉਣਾ ਤਾਂ ਨਾਲ ਲੱਗਦੀ ਉਸੀ ਨੂੰ ਬੰਦੇ ਨੂੰ ਲੈ ਕੇ ਵੀ ਆਉਣਾ ਤਾ। ਮੈਂ ਗੇੜਾ ਜਿਹਾ ਮਰਾ ਕੇ ਲਿਆਉਣਾ ਤਾ ਉਹਨਾਂ ਨੂੰ ਮੋਹਾਲੀ ਤੱਕ ਦਾ। ਉਹ ਰਾਈਡ ਦਾ ਪੈਸੇ ਇਹਨਾਂ ਨੇ ਘੱਟ ਦਿੱਤੇ, ਬਾਕੀ ਦਾ ਚਾਰ ਟ੍ਰਿਪ ਲੱਗੇ ਅੱਜ ਦੇ ਵਿੱਚ। ਚਾਰ ਰਾਈਡਾਂ ਊਬਰ ਚਲਾਈਆਂ ਤੇ ਸੱਤ ਆਪਾਂ ਨੇ ਉਹ ਚਲਾਈਆਂ, ਟੋਟਲ ਹੋ ਗਈਆਂ ਆਪਣੀਆਂ 11 ਰਾਈਡਾਂ। ਕੁੱਲ ਮਿਲਾ ਕੇ ਆਪਣਾ ਵਧੀਆ ਕੰਮ ਹੋਇਆ। ਤੇ ਅੱਧੀ ਟੈਂਕੀ ਲੱਗ ਗਈ ਆਪਣੀ CNG ਦੀ। ਆ ਦੇਖੋ, ਫੁੱਲ ਕਰਾਈ ਸੀਗੀ, ਅੱਧੀ CNG ਦੀ ਲੱਗ ਗਈ ਹੈ। ਐਤਵਾਰ ਨੂੰ ਵਧੀਆ ਕੰਮ ਹੁੰਦਾ ਆ। ਤੇ ਆਹ ਸੀਗੀ ਅੱਜ ਦੀ ਵੀਡੀਓ। ਇਸ ਟਾਈਮ ਆਪਾਂ ਖੜ੍ਹੇ ਆ ਰਿਆਤ ਬਾਹਰਾ ਯੂਨੀਵਰਸਿਟੀ ਦੇ ਕੋਲ। ਤੇ ਆਹ ਸੀਗੀ ਆਪਣੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ।